ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਿੱਖ ਕੌਮ ਵਾਸਤੇ, ਪੰਜਾਬੀਆਂ ਵਾਸਤੇ ਜਾਂ ਪੰਜਾਬ ਵਾਸਤੇ ਬਹੁਤ ਵੱਡੀਆਂ ਖਬਰਾਂ ਸਾਹਮਣੇ ਆਈਆਂ ਨੇ। Ipl match ਨੂੰ ਲੈ ਕੇ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਦਾ ਇੱਕ ਧਮਕੀ ਵਾਲਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤਾ ਜਾ ਰਿਹਾ ਹੈ। ਇਸ ਵੀਡੀਓ ਦੇ ਵਿੱਚ ਪੰਨੂ ਨੇ ਕੀ ਕੀ ਗੱਲਾਂ ਆਖੀਆਂ, ਤੁਹਾਨੂੰ ਅੱਗੇ ਚੱਲ ਕੇ ਸਾਰਾ ਵੀਡੀਓ ਦਿਖਾਵਾਂਗੇ ਅਤੇ ਸੁਣਾਵਾਂਗੇ। ਇਸ ਤੋਂ ਇਲਾਵਾ ਗੁਰਪਤਵੰਤ ਸਿੰਘ ਪੰਨੂ ਹੈ, ਇਸ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ ਲੈ ਕੇ ਕੇਜਰੀਵਾਲ ਦੇ ਉੱਤੇ ਨਿਸ਼ਾਨਾ ਸਾਧਿਆ ਸੀ। ਇਸ ਦਾ ਕੇਜਰੀਵਾਲ ਦੇ ਬਾਰੇ ਵੀ ਇਹਨਾਂ ਨੇ ਇੱਕ ਬਿਆਨ ਦਿੱਤਾ ਸੀ ਔਰ ਉਹ ਬਿਆਨ ਵੀ ਅੱਜ ਦੀ ਤਰੀਕ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਬੜਾ ਵਾਇਰਲ ਹੋ ਰਿਹਾ ਹੈ। ਬਿਆਨ ਕੀ ਸੀ, ਜਿਸ ਦੇ ਵਿੱਚ ਉਸਨੇ ਕਿਹਾ ਕਿ ਜੋ ਅਰਵਿੰਦ ਕੇਜਰੀਵਾਲ ਹੈ, ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਅਮਰੀਕਾ ਤੇ ਕੈਨੇਡਾ ਦੇ ਵਿੱਚ ਜਾ ਕੇ ਖਾਲਿਸਤਾਨੀ ਸੰਗਠਨਾਂ ਤੋਂ ਪੈਸੇ ਮੰਗੇ ਸਨ ਔਰ ਉਸ ਸਮੇਂ ਇਸਨੇ ਕਿਹਾ ਸੀ ਕਿ ਮੈਂ ਬੰਦੀ ਸਿੰਘਾਂ ਨੂੰ 5 ਘੰਟਿਆਂ ਦੇ ਅੰਦਰ ਹੀ ਰਿਹਾ ਕਰ ਦੂੰਗਾ ਜਦੋਂ ਸਾਡੀ ਸਰਕਾਰ ਬਣੂਗੀ। ਪੰਨੂ ਦਾ ਇਹ ਵੀਡੀਓ ਵੀ ਅੱਜ ਦੀ ਤਰੀਕ ਦੇ ਵਿੱਚ ਬੜਾ ਵਾਇਰਲ ਹੋ ਰਿਹਾ। ਜਦੋਂ ਤੁਸੀਂ ਇਹ ਪੂਰਾ ਵੀਡੀਓ ਸੁਣੋਗੇ ਔਰ ਦੇਖੋਗੇ ਤਾਂ ਤੁਹਾਡੇ ਮਨਾਂ ਦੇ ਵਿੱਚ ਵੀ ਬਹੁਤ ਸਾਰੇ ਸਵਾਲ ਉੱਠਣਗੇ। ਇਸ ਤੋਂ ਇਲਾਵਾ ਇੱਕ ਹੋਰ ਵੱਡੀ ਖਬਰ ਸਾਹਮਣੇ ਆਉਂਦੀ ਹੈ ਜੋ ਡੋਨਲਡ ਟਰੰਪ ਦੇ ਨਾਲ ਜੁੜੀ ਹੋਈ ਹੈ। ਡੋਨਲਡ ਟਰੰਪ ਨੇ ਇੰਡੀਅਨ ਸਟੂਡੈਂਟਾਂ ਨੂੰ ਲੈ ਕੇ ਇੱਕ ਨਵਾਂ ਐਲਾਨ ਕਰ ਦਿੱਤਾ ਕਿ ਹੁਣ ਅਮਰੀਕਾ ਦੇ ਵਿੱਚ ਜਿਹੜੇ ਸਟੂਡੈਂਟਸ ਨੇ, ਉਹ ਜਿੰਨੇ ਦਿਨ ਉਹਨਾਂ ਦੀ ਕਲਾਸ ਲੱਗਦੀ ਹੈ, ਉਹਨਾਂ ਨੂੰ ਕਲਾਸ ਪੂਰੀ ਕਰਨੀ ਪਊਗੀ। ਅਗਰ ਉਹ ਆਪਦੀ ਕਲਾਸ ਦੇ ਵਿੱਚੋਂ ਮਿਸਿੰਗ ਹੁੰਦੇ ਨੇ ਤਾਂ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਊਗਾ। ਇਸ ਤੋਂ ਇਲਾਵਾ ਉਹ ਛੁੱਟੀ ਮਾਰ ਕੇ ਕਿਤੇ ਵੀ ਕੰਮ ਨਹੀਂ ਕਰ ਸਕਦੇ। ਇੱਕ ਹੋਰ ਵੱਡੀ ਖਬਰ ਸਾਹਮਣੇ ਆਈ ਹੈ ਜੋ ਸਾਊਦੀ ਅਰਬ ਤੋਂ ਸਾਹਮਣੇ ਆਈ ਹੈ। ਸਾਊਦੀ ਅਰਬ ਦੇ ਵਿੱਚ ਸ਼੍ਰੀ ਹਰਮੰਦਰ ਸਾਹਿਬ ਦੀ ਨਕਲ ਉਤਾਰ ਕੇ ਜਿਹੜੀਆਂ ਤਸਵੀਰਾਂ ਲਾਈਆਂ ਗਈਆਂ ਹੋਟਲ ਦੇ ਵਿੱਚ, ਉਸ ਦੀਆਂ ਦੀਵਾਰਾਂ ਦੇ ਉੱਤੇ, ਔਰ ਇੱਕ ਹੋਟਲ ਨੂੰ ਹੀ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੀ ਨਕਲ ਬਣਾ ਕੇ ਪੂਰਾ ਉਤਾਰ ਕੇ ਉਸ ਨੂੰ ਬਣਾਇਆ ਗਿਆ ਸੀ। ਇਸ ਹੋਟਲ ਦਾ ਨਾਮ ਹੈ ਅਲ ਕੁਰਿਆਦ ਸ਼ਹਿਰ। ਅਲ ਕੁਰਿਆਦ ਸ਼ਹਿਰ ਦੇ ਵਿੱਚ ਹੋਟਲ ਗੋਲਡਨ ਡੋਮ ਰੈਸਟੋਰੈਂਟ ਬਣਾਇਆ ਗਿਆ ਸੀਗਾ। ਇਹਦੀਆਂ ਦੀਵਾਰਾਂ ਦੇ ਉੱਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀਆਂ ਤਸਵੀਰਾਂ ਲਾਈਆਂ ਗਈਆਂ ਸਨ, ਤਾਂ ਇਹਨਾਂ ਤਸਵੀਰਾਂ ਨੂੰ ਸਰਬੱਤ ਦਾ ਭਲਾ ਗਰੁੱਪ ਦੇ ਜਿਹੜੇ ਮੁੱਖ ਸੇਵਾਦਾਰ ਨੇ ਸਰਦਾਰ ਜਸਵਿੰਦਰ ਸਿੰਘ ਬੈਂਸ ਅਤੇ ਸਰਦਾਰ ਸੰਦੀਪ ਸਿੰਘ ਖਾਲਸਾ, ਇਹਨਾਂ ਨੇ ਉਤਰਵਾ ਦਿੱਤਾ ਹੈ। ਇਹਨਾਂ ਦੀਆਂ ਤਸਵੀਰਾਂ ਤੁਸੀਂ ਇੱਧਰ ਦੇਖ ਸਕਦੇ ਜੇ ਨਾਲ। ਇਹਨਾਂ ਨੇ ਇਹਨਾਂ ਦੀਆਂ ਜਿਹੜੀਆਂ ਇਹ ਤਸਵੀਰਾਂ ਨੇ, ਉੱਥੋਂ ਜਦ ਹੋਟਲ ਦੇ ਵਿੱਚੋਂ ਇਹ ਤਸਵੀਰਾਂ ਉਤਰਵਾ ਰਹੇ ਸਨ, ਸਾਊਦੀ ਅਰਬ ਦੇ ਵਿੱਚ ਜਾ ਕੇ ਇਹੋ ਜਿਹਾ ਕੰਮ ਕਰਨਾ ਕੋਈ ਸੌਖਾ ਜਿਹਾ ਨਹੀਂ। ਸਾਊਦੀ ਅਰਬ ਦੇ ਜਿਹੜੇ ਕਾਨੂੰਨ ਨੇ ਉਹ ਬਹੁਤ ਜ਼ਿਆਦਾ ਸਖਤ ਨੇ ਔਰ ਜਿਹੜੇ ਅਰਬੀ ਮੁਸਲਿਮ ਲੋਕ ਨੇ ਇਹ ਸਿੱਖਾਂ ਨੂੰ ਇੰਨਾ ਜ਼ਿਆਦਾ ਤਰਜੀਹ ਨਹੀਂ ਦਿੰਦੇ, ਕਿਉਂਕਿ ਉੱਥੇ ਸਾਡੇ ਜਿਹੜੇ ਬਹੁਤ ਸਾਰੇ ਗੁਰਦੁਆਰੇ ਸਨ ਸਾਊਦੀ ਅਰਬ ਦੇ ਵਿੱਚ, ਅਫਗਾਨਿਸਤਾਨ ਦੇ ਵਿੱਚ, ਅਰਬੀ ਦੇਸ਼ਾਂ ਦੇ ਵਿੱਚ, ਮੁਸਲਮਾਨਾਂ ਦੇ ਦੇਸ਼ਾਂ ਦੇ ਵਿੱਚ, ਤਾਂ ਉਹਨਾਂ ਨੂੰ ਇਹਨਾਂ ਲੋਕਾਂ ਨੇ ਤਬਾਹ ਕਰ ਦਿੱਤਾ, ਕਿਉਂਕਿ ਉੱਥੇ ਤਾਲਿਬਾਨੀ ਔਰ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ। ਪਰ ਸਾਊਦੀ ਅਰਬ ਫਿਰ ਵੀ ਇਹਨਾਂ ਸਾਰੇ ਦੇਸ਼ਾਂ ਦੇ ਵਿੱਚੋਂ ਕਿਤੇ ਸੇਫ ਮੰਨਿਆ ਜਾਂਦਾ ਸੀ। ਉੱਥੇ ਸਾਡੇ ਸਿੱਖ ਧਰਮ ਦੀਆਂ ਜਿਹੜੀਆਂ ਤਸਵੀਰਾਂ ਲਾ ਕੇ ਅਪਮਾਨ ਕੀਤਾ ਜਾਂਦਾ ਸੀ, ਉਹਨਾਂ ਨੂੰ ਲੁਹਾਉਣਾ ਇੱਕ ਛੋਟੀ ਗੱਲ ਨਹੀਂ, ਇਹ ਬਹੁਤ ਵੱਡੀ ਗੱਲ ਹੈ। ਔਰ ਪੂਰੀ ਸਿੱਖ ਕੌਮ ਨੂੰ ਸਾਡੇ ਇਹਨਾਂ ਵੀਰਾਂ ਦੇ ਉੱਤੇ, ਜਿਹੜੇ ਉੱਥੇ ਪਿਛਲੇ 6 ਸਾਲਾਂ ਤੋਂ ਸਖਤ ਮਿਹਨਤ ਕਰਕੇ ਸਿੱਖ ਕੌਮ ਦੇ ਭਲਾਈ ਵਾਸਤੇ ਕੰਮ ਕਰ ਰਹੇ ਨੇ, ਸਰਬੱਤ ਦਾ ਭਲਾ ਗਰੁੱਪ ਦੇ ਜਿਹੜੇ ਸੇਵਾਦਾਰ ਨੇ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। SGPC ਵੱਲੋਂ ਵੀ ਇਹਨਾਂ ਵਾਸਤੇ ਇੱਕ ਐਲਾਨ ਕੀਤਾ ਗਿਆ। SGPC ਨੇ ਕਿਹਾ ਕਿ ਇਹ ਜਿਹੜੇ ਸੇਵਾਦਾਰ ਨੇ, ਅਸੀਂ ਇਹਨਾਂ ਦਾ ਸਨਮਾਨ ਕਰਾਂਗੇ। ਇਹਨਾਂ ਨੇ ਸਿੱਖ ਕੌਮ ਵਾਸਤੇ ਇੱਕ ਬਹੁਤ ਵੱਡਾ ਸਟੈਂਡ ਲੈ ਕੇ ਇਹਨਾਂ ਨੇ ਸਿੱਖ ਕੌਮ ਦਾ ਮਾਣ ਵਧਾਇਆ ਹੈ ਅਤੇ ਜਿੱਥੇ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੀਆਂ ਤਸਵੀਰਾਂ ਲਾ ਕੇ ਬੇਅਦਬੀ ਕੀਤੀ ਜਾ ਰਹੀ ਸੀ, ਉੱਥੋਂ ਇਹਨਾਂ ਨੇ ਸਾਰੀਆਂ ਤਸਵੀਰਾਂ ਹਟਾਈਆਂ ਨੇ।
ਹੁਣ ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਖਬਰ ਦੱਸਦੇ ਹਾਂ। ਪੰਜਾਬ ਤੋਂ ਦੋਸਤੋ ਤਕਰੀਬਨ ਚਾਰ ਪੰਜ ਨੌਜਵਾਨ ਜਿਹੜੇ ਜਲੰਧਰ ਜਾਂ ਹੁਸ਼ਿਆਰਪੁਰ ਨੇੜੇ ਤੋਂ ਆਸਟ੍ਰੇਲੀਆ ਜਾਣਾ ਚਾਹੁੰਦੇ ਸਨ ਔਰ ਇਹ ਡੋਂਕੀ ਲਗਾ ਕੇ ਇੱਥੋਂ ਆਸਟ੍ਰੇਲੀਆ ਜਾ ਰਹੇ ਸਨ, ਪਰ ਰਸਤੇ ਦੇ ਵਿੱਚ ਹੀ ਜਿਹੜੇ ਏਜੰਟਸ ਨੇ ਇਹਨਾਂ ਦੇ, ਜਿਨ੍ਹਾਂ ਨੇ ਪੰਜਾਬ ਤੋਂ ਇਹਨਾਂ ਨੂੰ ਭੇਜਿਆ, ਤਾਂ ਉਹਨਾਂ ਨੇ ਇਹਨਾਂ ਨੂੰ ਆਸਟ੍ਰੇਲੀਆ ਦੀ ਜਗ੍ਹਾ ਈਰਾਨ ਪਹੁੰਚਾ ਕੇ ਉੱਥੇ ਕਿਡਨੈਪ ਕਰਵਾ ਦਿੱਤਾ। ਉੱਥੋਂ ਕਿਡਨੈਪਿੰਗ ਦੀਆਂ ਫੋਟੋਆਂ ਇਹਨਾਂ ਦੇ ਮਾਪਿਓ ਨੂੰ ਵਾਪਸ ਭੇਜੀਆਂ ਗਈਆਂ, ਜਿਸ ਤੋਂ ਬਾਅਦ ਇਹਨਾਂ ਦੇ ਮਾਪਿਓ ਨੂੰ ਪਤਾ ਲੱਗਿਆ ਕਿ ਜਿਹੜੇ ਏਜੰਟਸ ਨੇ ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ ਹੈ। ਉਹਨਾਂ ਨੇ ਐਕਸਟੋਰਸ਼ਨ ਮਨੀ ਮੰਗੀ ਹੈ, ਇਹਨਾਂ ਤੋਂ ਪੈਸਾ ਮੰਗਿਆ ਹੈ ਕਿ ਇੰਨਾ ਪੈਸਾ ਦਿਓ, ਇੰਨੇ ਕਰੋੜ ਰੁਪਈਆ, ਤਾਂ ਤੁਹਾਡੇ ਬੱਚਿਆਂ ਨੂੰ ਅਸੀਂ ਛੱਡਾਂਗੇ। ਜਿਹੜਾ ਮਾਮਲਾ ਹੈ, ਇੱਥੇ ਬੇਨਤੀ ਕਰਾਂਗੇ ਸਾਡੇ ਪੰਜਾਬੀ ਨੌਜਵਾਨਾਂ ਨੂੰ, ਲੋਕਾਂ ਨੂੰ ਕਿ ਡੋਂਕੀ ਲਾ ਕੇ ਤੁਸੀਂ ਵਿਦੇਸ਼ ਨਾ ਜਾਓ। ਵਿਦੇਸ਼ ਜਾਣ ਵਾਸਤੇ ਵੀ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਬਹੁਤ ਸਾਰੇ ਢੰਗ ਹੁੰਦੇ ਨੇ। ਉੱਥੇ ਲੋਕਾਂ ਨੂੰ ਵਰਕ ਪਰਮਿਟ ਵੀ ਮਿਲ ਜਾਂਦਾ ਹੈ, ਘੁੰਮਣ ਵਾਲਾ ਵੀਜ਼ਾ ਵੀ ਮਿਲਦਾ ਹੈ, ਬਹੁਤ ਤਰੀਕੇ ਦੇ ਹੋਰ ਹੱਲ ਨੇ। ਪਰ ਇਹ ਜਿਹੜਾ ਡੋਂਕੀ ਵਾਲਾ ਤਰੀਕਾ ਹੈ, ਇਹ 100 ਦੇ ਵਿੱਚੋਂ ਕੇਵਲ ਦੋ ਜਾਂ ਚਾਰ ਲੋਕਾਂ ਦਾ ਹੀ ਸਹੀ ਸਾਬਤ ਹੁੰਦਾ ਹੈ, ਬਾਕੀ ਸਾਰਿਆਂ ਦੇ ਨਾਲ ਮੁਸ਼ਕਲਾਂ ਹੀ ਸਾਹਮਣੇ ਆਉਂਦੀਆਂ ਨੇ। ਹੁਣ ਇਸ ਤੋਂ ਇਲਾਵਾ ਤੁਹਾਨੂੰ ਗੁਰਪਤਵੰਤ ਸਿੰਘ ਪੰਨੂ ਦਾ ਵੀਡੀਓ ਸੁਣਾਵਾਂਗੇ। ਇਹ ਜਿਹੜਾ ਵੀਡੀਓ ਹੈ, ਪਹਿਲਾਂ ਤਾਂ ਤੁਹਾਨੂੰ ਮੈਂ ਪੁਰਾਣਾ ਵੀਡੀਓ, ਪਿਛਲੇ ਸਾਲ ਵਾਲਾ ਵੀਡੀਓ ਸੁਣਾਉਣਾ, ਜਿਸ ਦੇ ਵਿੱਚ ਇਸਨੇ ਕੇਜਰੀਵਾਲ ਦੀ ਪੋਲ ਖੋਲ੍ਹੀ, ਜਿਸ ਦੇ ਵਿੱਚ ਇਸਨੇ ਕੇਜਰੀਵਾਲ ਦੇ ਉੱਤੇ, ਅਰਵਿੰਦ ਕੇਜਰੀਵਾਲ ਦੇ ਉੱਤੇ ਬਹੁਤ ਸਾਰੇ ਸਵਾਲ ਚੱਕੇ ਨੇ। ਜਿਹੜਾ ਤੁਸੀਂ ਵੀਡੀਓ ਸੁਣੋਗੇ, ਤੁਸੀਂ ਵੀ ਯਾਰ ਹੈਰਾਨ ਰਹਿ ਜਾਓਗੇ ਕਿ ਗੁਰਪਤਵੰਤ ਸਿੰਘ ਪੰਨੂ ਨੇ ਤਾਂ ਇਹਨਾਂ ਦੀ ਸਾਰੀ ਪੋਲ ਖੋਲ੍ਹ ਦਿੱਤੀ। ਅਗਰ ਇਹ ਸਾਰੀਆਂ ਗੱਲਾਂ ਸੱਚੀਆਂ ਨੇ, ਤਾਂ ਕੀ ਇਹ ਜਿਹੜੀ ਸਰਕਾਰ ਹੁਣ ਤੱਕ ਚੱਲ ਰਹੀ ਸੀ, ਸਿੱਖਾਂ ਦਾ ਪੈਸਾ ਲੈ ਕੇ ਜਾਂ ਖਾਲਿਸਤਾਨੀਆਂ ਤੋਂ ਪੈਸਾ ਲੈ ਕੇ ਔਰ ਸਿੱਖਾਂ ਦੇ ਹੀ ਵਿਰੁੱਧ ਇਹਨਾਂ ਨੇ ਵਰਤਿਆ? ਸੁਣੋ ਜਰਾ ਸਵਾਲ ਤੁਸੀਂ।
ਅਰਵਿੰਦ ਕੇਜਰੀਵਾਲ ਜਿਹੜੇ ਆਪਣੇ ਆਪ ਨੂੰ ਇਮਾਨਦਾਰ ਭਾਰਤੀ ਹਿੰਦੂ ਦੱਸਦੇ ਐ, ਪਰ ਉਹ ਬੇਈਮਾਨ ਭਾਰਤੀ ਹਿੰਦੂ ਤੋਂ ਵੀ ਖਤਰਨਾਕ ਨਿਕਲੇ। 2014 ਤੋਂ ਅਰਵਿੰਦ ਕੇਜਰੀਵਾਲ, ਜਦੋਂ ਇਹਨਾਂ ਦੇ ਕੋਲ ਸੱਤਾ ਨਹੀਂ ਸੀ, ਅਮਰੀਕਾ ਆਉਂਦਾ ਔਰ ਇੱਥੇ ਵਾਅਦਾ ਕਰਦਾ ਨਿਊਯਾਰਕ ਦੇ ਵਿੱਚ ਖਾਲਿਸਤਾਨੀ ਪੱਖੀ ਉਹਨਾਂ ਧਿਰਾਂ ਦੇ ਨਾਲ, ਅਸੀਂ ਉਦੋਂ ਵੀ ਰੋਕਿਆ ਸੀ ਉਹਨਾਂ ਧਿਰਾਂ ਨੂੰ, ਪਰ ਇਹਨੇ ਵਾਅਦਾ ਕੀਤਾ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ 5 ਘੰਟੇ ਦੇ ਵਿੱਚ ਛੱਡ ਦਿੱਤਾ ਜਾਏਗਾ ਜਦੋਂ ਇਹਨਾਂ ਦੀ ਸਰਕਾਰ ਬਣੀ। ਅੱਜ 9ਵਾਂ ਸਾਲ ਹੈ ਇਹਨਾਂ ਦੀ ਸਰਕਾਰ ਬਣੀ ਨੂੰ, ਪਰ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਤਾਂ ਕੀ ਛੱਡਣਾ ਸੀ, ਲੱਖਾਂ ਡਾਲਰ ਲੈ ਗਿਆ। ਔਰ ਉਸ ਤੋਂ ਬਾਅਦ 2014 ਤੋਂ ਲੈ ਕੇ ਅੱਜ ਤਾਈਂ 16 ਮਿਲੀਅਨ ਡਾਲਰ, 16 ਮਿਲੀਅਨ ਡਾਲਰ ਖਾਲਿਸਤਾਨੀ ਪੱਖੀ ਧਿਰਾਂ ਨੇ ਦਿੱਤਾ ਇਹ ਆਮ ਆਦਮੀ ਪਾਰਟੀ ਦੀ ਸਰਕਾਰਾਂ ਬਣਾਉਣ ਨੂੰ।
ਵੀਡੀਓ ਸੀ ਵੈਸੇ ਕਿਸੇ ਨਿਊਜ਼ ਚੈਨਲ ਦੇ ਉੱਤੇ ਚੱਲਿਆ ਹੋਇਆ, ਆਪਾਂ ਨੂੰ ਵਾਇਰਲ ਵੀਡੀਓ ਜਿਹੜਾ ਸਾਹਮਣੇ ਆਇਆ ਸੀ ਤਾਂ ਇਹ YouTube ਦੇ ਉੱਤੇ ਕਿਸੇ ਨਿਊਜ਼ ਚੈਨਲ ਦੇ ਉੱਤੇ ਪਿਆ ਹੋਇਆ ਸੀਗਾ। ਮਾਰਚ 27, 2024 ਨੂੰ ਪਿਆ ਹੋਇਆ ਸੀਗਾ, ਤਾਂ ਅੱਜ ਤੋਂ ਤਕਰੀਬਨ ਸਾਲ ਪਹਿਲਾਂ ਦੀ ਹੋਈ ਗੱਲ ਆ। ਇੱਕ ਸਾਲ ਪਹਿਲਾਂ ਇਸਨੇ, ਪੰਨੂ ਨੇ ਇਹ ਜਿਹੜੀ ਪੋਲ ਖੋਲ੍ਹੀ ਸੀ। ਇਸ ਤੋਂ ਇਲਾਵਾ ਹੁਣ ਤੁਹਾਨੂੰ ਮੈਂ ਦੂਜਾ ਵੀਡੀਓ ਦਿਖਾਉਣਾ, ਇਸ ਦੇ ਬਾਰੇ ਹੋਰ ਜਿਹੜੀ ਜਾਣਕਾਰੀ ਹੈ ਤੁਹਾਨੂੰ ਅੱਗੇ ਚੱਲ ਕੇ ਦਾ। ਜਿਹੜਾ ਦੂਜਾ ਵੀਡੀਓ ਹੈ ਪੰਨੂ ਦਾ, ਉਸ ਵੀਡੀਓ ਦੇ ਵਿੱਚ ਇਸਨੇ ਜਿਹੜਾ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ IPL ਹੋਇਆ, ਤਾਂ ਇਸ IPL ਨੂੰ ਲੈ ਕੇ, ਕਿਉਂਕਿ ਦੋਸਤੋ ਅੱਜ ਜਿਹੜਾ ਹੈ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੈ, ਪੂਰੇ ਦੇਸ਼ ਦੇ ਵਿੱਚ ਇਸ ਦਿਨ ਦੀ ਛੁੱਟੀ ਹੈ ਔਰ ਪੂਰੇ ਦੇਸ਼ ਦੇ ਵਿੱਚ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਪਰ ਉੱਥੇ ਹੀ ਪੰਜਾਬ ਦੇ ਵਿੱਚ ਸ਼ਹੀਦੀ ਦਿਹਾੜਾ ਮਨਾਉਣ ਦੀ ਬਜਾਏ Ipl ਵਰਗਾ ਮੈਚ ਰੱਖਿਆ ਗਿਆ, ਇਸ ਚੀਜ਼ ਨੂੰ ਲੈ ਕੇ ਪੰਨੂ ਨੇ ਸਵਾਲ ਚੱਕੇ ਨੇ। ਉਸਨੇ ਕਿਹਾ ਕਿ ਇੱਥੇ ਅਰਦਾਸ ਸ਼ਬਦ ਗੁਰਬਾਣੀ ਪੜ੍ਹੀ ਜਾਣੀ ਚਾਹੀਦੀ ਸੀ ਪੰਜਾਬ ਦੇ ਵਿੱਚ, ਸਟੇਡੀਅਮ ਦੇ ਵਿੱਚ, ਔਰ ਖਿਡਾਰੀਆਂ ਨੂੰ ਵੀ ਅੱਜ ਦੇ ਦਿਨ ਇਹ ਕੰਮ ਕਰਨਾ ਚਾਹੀਦਾ ਸੀ, ਪਰ ਜਿਹੜੇ ਪੰਜਾਬ ਦੇ ਵਿੱਚ ਮੈਚ ਕਰਵਾਇਆ ਜਾ ਰਿਹਾ ਹੈ, ਇਸ ਦੇ ਉੱਤੇ ਇਸਨੇ ਭਗਵੰਤ ਮਾਨ ਨੂੰ ਵੀ ਕੋਈ ਧਮਕੀ ਦੇ ਛੱਡੀ ਹੈ। ਭਗਵੰਤ ਮਾਨ ਬਾਰੇ ਵੀ ਇਸਨੇ ਕੁਝ ਗੱਲਾਂ ਆਖੀਆਂ। ਹੁਣ ਪੰਜਾਬ ਪੁਲਿਸ ਕੀ ਇਸ ਦੇ ਉੱਤੇ ਐਕਸ਼ਨ ਲਊਗੀ? ਕੀ ਪੰਜਾਬ ਪੁਲਿਸ ਇਸ ਦੇ ਵਾਸਤੇ ਅਮਰੀਕਾ ਜਾਊਗੀ, ਇਸ ਦੇ ਖਿਲਾਫ ਕੋਈ ਕੇਸ ਪਾਊਗੀ ਪੰਨੂ ਦੇ ਖਿਲਾਫ? ਆ ਤੁਸੀਂ ਵੀਡੀਓ ਸੁਣੋ, ਵੀਡੀਓ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ।
ਪੰਜਾਬ ਦੇ ਨਾਂ ਸੁਨੇਹਾ, ਅੱਜ 30 ਮਈ ਨੂੰ ਮੋਹਾਲੀ ਗੁਲਾਮਾਂ ਦੀ ਖੇਡ ਕ੍ਰਿਕਟ ਰੱਦ ਕਰੋ। 41 ਵਰ੍ਹੇ ਪਹਿਲਾਂ ਸੰਤ ਭਿੰਦਰਾਂ ਵਾਲਿਆਂ ਨੇ ਸਿੱਖ ਪੰਥ ਲਈ ਸ਼ਹਾਦਤ ਦਿੱਤੀ ਸੀ, ਉਹਨਾਂ ਦੇ ਨਾਮ ਤੇ ਅਰਦਾਸ 30 ਮਈ ਅੱਜ ਮੋਹਾਲੀ ਕ੍ਰਿਕਟ ਸਟੇਡੀਅਮ ਵਿੱਚ। ਜੇ ਗੁਲਾਮਾਂ ਦੀ ਖੇਡ ਜਾਰੀ ਰਹੀ, ਰਾਤ 10 ਵਜੇ ਖਾਲਿਸਤਾਨ ਰੈਫਰੈਂਡਮ ਦਾ ਹੋਵੇਗਾ ਧਮਾਕਾ। ਨਿਸ਼ਾਨੇ ਤੇ ਹੈ ਬੇਅੰਤੇ ਬੁੱਚੜ ਦੇ ਰਾਹ ਤੇ ਚੱਲਣ ਵਾਲਾ ਭਗਵੰਤ ਮਾਨ, ਨਿਸ਼ਾਨੇ ਤੇ ਹੈ ਭਾਰਤੀ ਹਕੂਮਤ। ਸੁਨੇਹਾ Gurpatwant Singh Pannun, Sikhs for Justice General Council ਦਾ।
ਇਹ ਵੀਡੀਓ ਸਨ ਪੰਨੂ ਦੇ। ਹੁਣ ਪੰਨੂ ਜਿਹੜੇ ਸਵਾਲ ਚੱਕਦਾ ਹੈ, ਕੀ ਇਹ ਭਗਵੰਤ ਮਾਨ ਦੇ ਉੱਤੇ ਸਵਾਲ ਚੱਕੇ ਗਏ ਜਾਂ ਕੇਜਰੀਵਾਲ ਦੇ ਉੱਤੇ ਚੱਕੇ ਗਏ? ਆਖਰ ਪੰਨੂ ਅਗਰ ਇਹਨਾਂ ਨੂੰ ਇੰਨੀਆਂ ਧਮਕੀਆਂ ਦਿੰਦਾ ਹੈ ਤਾਂ ਅੱਜ ਤੱਕ ਕੀ ਭਾਰਤ ਸਰਕਾਰ ਨੇ ਜਾਂ ਪੰਜਾਬ ਪੁਲਿਸ ਨੇ ਜਾਂ ਪੰਜਾਬ ਸਰਕਾਰ ਨੇ ਅਮਰੀਕਾ ਦੇ ਵਿੱਚ ਪੰਨੂ ਦੇ ਖਿਲਾਫ ਕੋਈ ਕੇਸ ਪਾਇਆ ਜਾਂ ਇਹ ਪੰਨੂ ਤੋਂ ਡਰਦੇ ਨੇ? ਕੀ ਮਸਲਾ ਹੈ? ਕੀ ਇਹ ਪੰਨੂ ਤੋਂ ਡਰਦੇ ਨੇ? ਬਹੁਤ ਸਾਰੇ ਸਵਾਲ ਸਾਹਮਣੇ ਆਉਂਦੇ ਨੇ। ਤੁਹਾਡੇ ਕੋਲ ਕਿਸੇ ਗੱਲ ਦਾ ਜਵਾਬ ਹੋਊ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਿਓ। ਸਾਡੇ ਚੈਨਲ ਨੂੰ ਸਪੋਰਟ ਕਰਨ ਵਾਸਤੇ ਇਹ ਵਾਲਾ QR code ਹੈ, ਇਸ ਨੂੰ ਸਕੈਨ ਕਰਕੇ ਸਪੋਰਟ ਜ਼ਰੂਰ ਕਰਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਨੂੰ ਵੀ ਹਿੰਮਤ ਮਿਲੇ ਕਿ ਅਸੀਂ ਹਿੰਦੀ ਦੇ ਨਾਲ ਨਾਲ ਪੰਜਾਬੀ ਵਾਲੇ ਵੀਡੀਓ ਵੀ ਤੁਹਾਡੇ ਸਾਰਿਆਂ ਵਾਸਤੇ ਰੋਜ਼ਾਨਾ ਬਣਾਉਂਦੇ ਰਹੀਏ। ਸੋ ਧੰਨਵਾਦ, ਮਿਲਾਂਗੇ ਇੱਕ ਹੋਰ ਨਵੇਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।